ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਕੱਲ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਬਾਗੀ ਧੜੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣ ਲਿਆ ਗਿਆ। ਇਸ ਦਾ ਦਾਅਵਾ ਸੁਰਜੀਤ ਸਿੰਘ ਰਖੜਾ, ਸਾਬਕਾ ਮੰਤਰੀ ਔਰ ਇਸ ਧੜੇ ਦੇ ਆਗੂ ਹੈ, ਉਹਨਾਂ ਨੇ ਸਮਾਣਾ ਵਿੱਚ ਸਾਡੇ ਨਾਲ ਗੱਲਬਾਤ ਕਰਦੇ ਪ੍ਰਗਟ ਕੀਤਾ ਅਤੇ ਧਾਰਮਿਕ ਜਿਹੜੇ ਆਗੂ ਹੋਣਗੇ ਭੈਣ ਸਤਵੰਤ ਕੌਰ ਹੋਣਗੇ, ਕਿਉਂਕਿ ਬਿਨਾਂ ਧਰਮ ਦੇ ਰਾਜਨੀਤੀ ਨਹੀਂ ਹੋ ਸਕਦੀ। ਇਹ ਦਾਅਵਾ ਸੁਰਜੀਤ ਸਿੰਘ ਰਖੜਾ ਵੱਲੋਂ ਕੀਤਾ ਗਿਆ ਹੈ।
ਦੇਖੋ, ਸਾਡੀ ਕੋਸ਼ਿਸ਼ ਹੈ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਇੱਕ ਧਰਮ ਕੌਂਸਲ ਦਾ ਪ੍ਰਧਾਨ ਹੋਵੇ ਤੇ ਦੋਏ ਆਪੋ ਆਪਣੇ ਕੰਮ ਕਰਨ, ਕਿਉਂਕਿ ਜੇ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਵੇ ਫਿਰ ਕੋਈ ਗਲਤ ਕੰਮ ਨਹੀਂ ਹੁੰਦਾ ਹੈ। ਗਲਤ ਕੰਮ ਉਦੋਂ ਕਰਦੇ ਹਾਂ ਆਪਾਂ ਜਦੋਂ ਰਾਜਨੀਤੀ ਨੂੰ ਵੱਡੀ ਲੈ ਜਾਂਦੇ ਹਾਂ, ਧਰਮ ਨੂੰ ਛੋਟਾ ਕਰ ਲੈਂਦੇ ਹਾਂ। ਸੋ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਧਰਮ ਉੱਪਰ ਹੋਵੇ, ਫਿਰ ਰਾਜਨੀਤੀ ਥੱਲੇ ਹੋਵੇ, ਫਿਰ ਤੁਸੀਂ ਠੀਕ ਕੰਮ ਕਰਦੇ ਹੋ, ਵਧੀਆ ਕੰਮ ਕਰਦੇ ਹੋ।
ਕਿਸਕਾ ਨਾਮ ਚੱਲ ਰਿਹਾ ਜੀ ਕਹਿ ਰਹੇ हैं?
ਅਸੀਂ ਫਾਈਨਲ ਕਰ ਲਿਆ ਜੀ, ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪ੍ਰਧਾਨ ਬਣਾਉਣਾ। ਸਾਡੀ ਬੇਟੀ ਨੂੰ।
ਧਾਰਮਿਕ ਜਾਂ ਰਾਜਨੀਤਿਕ?
ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤਾਂ ਰਾਜਨੀਤਿਕ ਹੁੰਦਾ ਹੈ।
ਅੱਛਾ, ਉਹ ਬਣੇਗੇ।
ਹਾਂ।
ਤੇ ਧਾਰਮਿਕ?
ਤੇ ਧਾਰਮਿਕ ਕੌਂਸਲ ਹੈ ਜਿਹੜੀ, ਉਹਦਾ ਬੀਬੀ ਸਤਵੰਤ ਕੌਰ ਨੂੰ। ਗੁਰਦੁਆਰਾ ਸਾਹਿਬ ਬਾਬਾ ਫੂਲਾ ਸਿੰਘ ਦੇ ਸਥਾਨ ਦੇ ਉੱਤੇ ਇਹ ਇਲੈਕਸ਼ਨ ਹੋਣੀ ਹੈ ਤੇ 11 ਵਜੇ ਦਾ ਟਾਈਮ ਰੱਖਿਆ ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਉੱਥੇ ਪਹੁੰਚੋ, ਉੱਥੇ ਦੇਖੋ ਸਾਰਾ ਕੁਝ। ਤੁਹਾਡੀ ਡਿਊਟੀ ਬਣਦੀ ਹੈ ਕਿ ਆਪਾਂ ਦੇਖੀਏ ਵੀ ਇਲੈਕਸ਼ਨ ਠੀਕ ਠਾਕ ਹੋ ਰਹੀ ਹੈ। ਬਿਲਕੁਲ 100% ਸਹਿਮਤੀ ਹੈ। ਸਾਰੇ ਡੈਲੀਗੇਟ ਨਾਲ ਗੱਲ ਕਰ ਲਈ, ਆਪਸ ਵਿੱਚ ਬੈਠ ਕੇ ਗੱਲ ਕਰ ਲਈ ਤੇ ਸਾਰੀ ਸਹਿਮਤੀ ਹੈ, ਸਰਬਸੰਮਤੀ ਦੇ ਨਾਲ ਹੀ ਪ੍ਰਧਾਨ ਬਣਾਇਆ।
ਬਾਹਰ ਆ ਗਏ ਥੇ?
ਇਹ ਤਾਂ ਮੀਡੀਆ ਦੀਆਂ ਗੱਲਾਂ ਨੇ ਜਾਂ ਸੁਖਬੀਰ ਉਹਨਾਂ ਦੀਆਂ ਗੱਲਾਂ ਨੇ, ਕੋਈ ਵਿਰੋਧ ਨਹੀਂ ਹੋਇਆ। ਮੈਂ ਮੀਟਿੰਗ ਦੇ ਵਿੱਚ ਸੀ, ਸਾਰੀ ਮੀਟਿੰਗ ਦੇ ਵਿੱਚ ਮੈਂ ਵਿੱਚ ਰਿਹਾ, ਕੋਈ ਕਿਸੇ ਦਾ ਵਿਰੋਧ ਨਹੀਂ ਹੋਇਆ। ਬੈਠ ਕੇ ਸ਼ਾਂਤੀ ਨਾਲ ਗੱਲਾਂ ਹੋਈਆਂ ਨੇ ਤੇ ਬਹਿਸ ਹੋਈ ਵੀ ਆਪਾਂ ਉਹ ਹੈ ਸਾਰੀਆਂ ਚੰਗੀਆਂ ਮਾੜੀਆਂ ਪੱਖ ਦੇਖੇ।
ਹੁਣ ਕੱਲ
ਕਿ ਜੇ ਤਾਂ ਇੱਕ ਗੱਲ ਹੋਵੇ ਫਿਰ ਤਾਂ ਕਰੀਏ। ਸੜਕਾਂ ਹੀ ਮਾੜੀਆਂ ਨੇ, ਲਾ ਐਂਡ ਆਰਡਰ ਦੀ ਵੀ ਸਥਿਤੀ ਮਾੜੀ ਹੈ ਤੇ ਜੇ ਕਰਪਸ਼ਨ ਦੀ ਗੱਲ ਕਰੀਏ ਉਹਦੀ ਵੀ ਹੱਦਾਂ ਬਸਾ ਤੋੜੇ ਪਏ ਨੇ। ਸੋ ਜੇ ਇੱਕ ਗੱਲ ਹੋਵੇ ਤਾਂ ਕਰੀਏ। ਇੱਥੇ ਤਾਂ ਕਿੰਨੇ ਧਰਨੇ ਲੱਗ ਰਹੇ ਨੇ ਅੱਜ, ਕਿੰਨਾ ਕੁਝ ਹੋ ਰਿਹਾ, ਹਰ ਚੀਜ਼ ਦੇ ਉੱਤੇ ਹੀ ਉਹ ਹੋ ਰਿਹਾ। ਤੋ ਕਿਸਾਨ ਅੰਦੋਲਨ ਦੁਬਾਰੇ ਫੇਰ ਸ਼ੁਰੂ ਹੋਣ ਜਾ ਰਿਹਾ। ਸੋ ਇੱਕ ਗੱਲ ਨਹੀਂ, ਹਰ ਗੱਲ ਦੇ ਉੱਤੇ ਜਿੰਨੀਆਂ ਪ੍ਰੋਮਿਸ ਕੀਤੇ ਸੀ, ਜਿੰਨੇ ਵਾਅਦੇ ਕੀਤੇ ਸੀ, ਅੱਜ ਸਾਰਿਆਂ ਤੋਂ ਉਲਟ ਕਰ ਰਹੇ ਨੇ ਇਹ। ਮੈਂ ਤਾਂ ਕਿਹਾ ਹੈ ਕਿ ਥੋੜੀ ਜਿਹੀ ਚੋਰੀ ਹੋਈ ਹੈ, ਲੋਕਾਂ ਦੇ ਕਤਲ ਹੋ ਰਹੇ ਨੇ, ਰੋਜ਼ ਗੋਲੀ ਚੱਲ ਰਹੀ ਹੈ, ਕੋਈ ਕਾਨੂੰਨ ਨਾ ਹੁੰਦਾ, ਸਰਕਾਰ ਹੈ ਹੀ ਨਹੀਂ, ਸਰਕਾਰ ਨਾਲ ਦੀ ਕੋਈ ਚੀਜ਼ ਹੈ ਹੀ ਨਹੀਂ। ਐਨ ਪੂਰੇ ਜ਼ੋਰ ਲਾ ਕੇ ਉਠਾਵਾਂਗੇ, ਜ਼ੋਰ ਲਾਵਾਂਗੇ। ਸਾਡੀ ਪਾਰਟੀ ਬਣ ਗਈ, ਸਾਡਾ ਪ੍ਰਧਾਨ ਬਣ ਗਿਆ, ਫਿਰ ਪੂਰੇ ਜ਼ੋਰ ਲਾ ਕੇ ਮੁੱਦੇ ਉਠਾਵਾਂਗੇ। ਸਾਡੀ ਡਿਊਟੀ ਬਣਦੀ ਹੈ, ਰੀਜਨਲ ਪਾਰਟੀ ਹੈ, ਅਸੀਂ ਪੰਜਾਬ ਦੀ ਗੱਲ ਕਰਨੀ, ਪੰਜਾਬ ਦੇ ਲਾ ਐਂਡ ਆਰਡਰ ਦੀ ਗੱਲ ਕਰਨੀ, ਪੰਜਾਬ ਦੀ ਜਿਹੜੀਆਂ ਇੰਪਲੋਇਮੈਂਟ ਹੈ ਉਹਦੀ ਗੱਲ ਕਰਨੀ, ਇਕੋਨਮੀ ਦੀ ਗੱਲ ਕਰਨੀ, ਹਰ ਚੀਜ਼ ਦੀ ਕੋਈ ਅਸੀਂ ਗੱਲ ਕਰਾਂਗੇ।
ਕੱਲ ਦੇ ਬਾਅਦ ਮਤਲਬ ਲੋਕਾਂ ਦੇ ਮੁੱਦੇ ਉਠਾਏ ਜਾਣਗੇ?
ਬਿਲਕੁਲ 100% ਉਠਾਏ ਜਾਣਗੇ।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.